ਬਟਾਲਾ ਦੇ ਕਸਬਾ ਕਾਦੀਆਂ ਵਿੱਚ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ ਤੇ ਕਈ ਹੋਰ ਅਕਾਲੀ ਲੀਡਰ ਰੈਲੀ ਨੂੰ ਸੰਬੋਧਨ ਕਰਨਗੇ, ਜਿਸ ਦੀਆਂ ਤਿਆਰੀਆਂ ਕਾਦੀਆਂ ਦੀ ਦਾਣਾ ਮੰਡੀ ਵਿੱਚ ਚੱਲ ਰਹੀਆਂ ਨੇ। ਇਸ ਦਾ ਜਾਇਜ਼ਾ ਲੈਣ ਲਈ ਹਲਕਾ ਇੰਚਾਰਜ ਤੇ ਅਕਾਲੀ ਦਲ ਦੇ ਉਪ ਪ੍ਰਧਾਨ ਗੁਰਇਕਬਾਲ ਸਿੰਘ ਮਾਹਲ ਪਹੁੰਚੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਇਸ ਪੂਰੀ ਰੈਲੀ ਸੰਬੰਧੀ ਜਾਣਕਾਰੀ ਸਾਂਝੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ
ਪੰਜਾਬ ਬਚਾਓ ਮੁਹਿੰਮ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਫੈਸਲਾ ਕੀਤਾ ਕਿ ਹਰ ਹਲਕੇ ਦੇ ਵਿੱਚ ਇਹ ਰੈਲੀ, ਇੱਕ ਵੱਡੀ ਰੈਲੀ ਕੀਤੀ ਜਾਣੀ ਹੈ। ਉਹਦੇ ਸਬੰਧ ਦੇ ਵਿੱਚ ਪੰਜਾਬ ਦੀ ਪਹਿਲੀ ਰੈਲੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਨੂੰ ਮਿਲੀ ਤੇ ਅਸੀਂ ਇਹਦੇ ਵਿੱਚ ਆਪਣਾ ਪੂਰਾ ਆਪਣੇ ਸਾਰੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ, ਆ ਕੇ ਆਪਣੇ ਪ੍ਰਧਾਨ ਦੇ ਵਿਚਾਰ ਸੁਣੀਏ ਕਿ ਜੋ ਪੰਜਾਬ ਦੀ ਲੁੱਟ ਹੋ ਰਹੀ ਹੈ, ਦੋਵਾਂ ਦੋਵਾਂ ਹੱਥਾਂ ਦੇ ਨਾਲ ਦਿੱਲੀ ਵਾਲੇ ਲੁਟੇਰੇ ਲੁੱਟ ਰਹੇ ਨੇ ਜਾਂ ਉਸ ਤੋਂ ਪਹਿਲਾਂ ਜਿਹੜੀ ਸਰਕਾਰ ਰਹੀ ਉਹਨੇ ਲੁੱਟਿਆ, ਉਹਦੇ ਸਬੰਧ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨਾ ਕਿ ਆਓ ਸਾਰੇ ਇਕੱਠੇ ਹੋਈਏ ਤੇ ਪੰਜਾਬ ਨੂੰ ਬਚਾਈਏ ਇਹਨਾਂ ਲੁਟੇਰਿਆਂ ਕੋਲੋਂ, ਇਹਨਾਂ ਧਾੜਵੀਆਂ ਕੋਲੋਂ, ਜੋ ਕਿ ਗੱਲਾਂ ਤੇ ਕਈ ਕੁਛ ਕਰਕੇ ਆਏ ਸਨ ਕਿ ਅਸੀਂ ਆਹ ਦਵਾਂਗੇ ਪੰਜਾਬ ਲਈ, ਆਹ ਦਵਾਂਗੇ, 20,000 ਕਰੋੜ ਰੁਪਈਆ ਰੇਤ ਤੋਂ ਕਮਾਵਾਂਗੇ ਸਾਲ ਦਾ, 30,000 ਕਰੋੜ ਰੁਪਈਆ ਰਿਸ਼ਵਤ ਤੋਂ ਕਮਾਵਾਂਗੇ। ਇਹ 50,000 ਕਰੋੜ ਰੁਪਈਆ ਵੀ ਕਿੱਥੇ ਇਹੋ ਜਿਹਾ ਆ ਰਿਹਾ ਤੇ ਕਿੱਥੇ ਅਜੇ ਤੁਹਾਂ ਬਚਾਇਆ? ਕਹਿੰਦੇ ਸੀ ਅਸੀਂ ਕਰਜ਼ਾ ਲਾਹ ਕੇ ਤੇ ਫਿਰ ਪੰਜਾਬ ਦੀ ਬਾਕੀ ਗੱਲ ਕਰਾਂਗੇ। ਤੇ ਅੱਜ ਪੰਜਾਬ ਦੇ ਉੱਤੇ ਜਿਹੜੇ ਬੱਚੇ 2033 ਤੱਕ ਵੀ ਜੰਮਣੇ ਨੇ ਨਾ, ਉਹਨਾਂ ਦੇ ਉੱਤੇ 1.5 ਲੱਖ ਰੁਪਈਏ ਦਾ ਕਰਜ਼ਾ ਜੇ ਐਵਰੇਜ ਲਾਈ ਜਾਏ। ਇਹ ਹਾਲਾਤ ਇਹਨਾਂ ਪੰਜਾਬ ਦੇ, ਇਹਨਾਂ ਤੋਂ ਬਚਾਉਣ ਲਈ ਇੱਕ ਮੁਹਿੰਮ ਹੈ ਕਿ ਪੰਜਾਬ ਬਚਾਓ ਇਹਨਾਂ ਧਾੜਵੀਆਂ ਦੇ ਕੋਲੋਂ, ਇਸ ਲਈ ਲਾਮਬੰਦ ਕਰਨ ਲਈ ਲੋਕਾਂ ਨੂੰ ਆ ਰਹੇ ਨੇ।
ਕਿਹੜੇ ਕਿਹੜੇ ਲੀਡਰ ਪਹੁੰਚ ਰਹੇ?
ਸਮੁੱਚੀ ਕੋਰ ਕਮੇਟੀ ਦੇ ਸਾਰੀ ਲੀਡਰਸ਼ਿਪ ਪਹੁੰਚ ਰਹੀ ਹੈ, ਕਿਉਂਕਿ ਪੰਜਾਬ ਦੀ ਪਹਿਲੀ ਰੈਲੀ ਹੈ ਤੇ ਇਹਦੇ ਵਿੱਚ ਸਾਰੇ ਹੀ ਸਾਡੇ ਜਿਹੜੇ ਆ ਕੌਮੀ ਕੋਰ ਕਮੇਟੀ ਦੇ ਮੈਂਬਰ ਤੇ ਸਮੁੱਚੀ ਵੱਡੀ ਲੀਡਰਸ਼ਿਪ ਸਾਰੀ ਪਹੁੰਚ ਰਹੀ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ, ਸਰਦਾਰ ਬਿਕਰਮ ਸਿੰਘ ਜੀ ਮਜੀਠਾ ਜਨਰਲ ਸਕੱਤਰ ਸਾਹਿਬ, ਚੀਮਾ ਸਾਹਿਬ, ਗਾਬੜੀਆ ਸਾਹਿਬ, ਮਲੂਕਾ ਸਾਹਿਬ, ਸਾਰੀ ਮਤਲਬ ਜਿੰਨੀ ਹੈ ਕੋਰ ਕਮੇਟੀ
ਕਿੰਨੇ ਵਜੇ ਪਹੁੰਚਣਗੇ ਔਰ ਕਿੰਨੇ ਵਜੇ ਤੱਕ ਰੈਲੀ ਚੱਲੇਗੀ?
ਉਹਨਾਂ ਨੇ ਕਰੀਬ 12 ਵਜੇ ਤੱਕ, ਮੈਂ ਸੰਗਤ ਨੂੰ ਟਾਈਮ ਦਿੱਤਾ ਕਿ 11 ਵਜੇ ਤੱਕ ਆਪਾਂ ਪੰਡਾਲ ਭਰ ਲਈਏ। ਅੰਮ੍ਰਿਤਸਰ ਉਹਨਾਂ ਨੇ ਅੱਜ ਸ਼ਾਮ ਨੂੰ ਆ ਜਾਣਾ ਤੇ ਉਹਨਾਂ ਨੂੰ ਫੋਨ ਕਰਨਾ ਨਾ, ਉਹਨਾਂ ਨੇ ਜੋ ਟਾਈਮ ਦਿੱਤਾ ਕਿ 12 ਜਾਂ ਹੱਦ 12:15 ਤੱਕ ਉਹਨਾਂ ਪਹੁੰਚ ਜਾਣਾ, ਉਹ ਰਾਤ ਆਦੇ ਉਹਨਾਂ ਅੰਮ੍ਰਿਤਸਰ ਪਹੁੰਚ ਜਾਣਾ। ਤੇ ਸੰਗਤ ਨੂੰ ਮੈਂ ਅਪੀਲ ਕੀਤੀ ਹੈ ਕਿ 11 ਵਜੇ ਤੱਕ ਆਪਾਂ ਪੰਡਾਲ 'ਚ ਪਹੁੰਚੀਏ। ਚਲੋ ਟ੍ਰੈਫਿਕ ਹੋਣ ਕਰਕੇ ਹੋ ਸਕਦਾ 11, 11:15 ਤੱਕ ਸੰਗਤ ਆਏ ਤੇ 12:15 ਪ੍ਰਧਾਨ ਜੀ ਨੇ ਆਣਾ। ਫਿਰ 2-2.5 ਘੰਟੇ ਕਰੀਬ ਲੋਕਾਂ ਦੇ ਨਾਲ ਉਹਨਾਂ ਵਿਚਾਰਾਂ ਕਰਨੀਆਂ ਨੇ, ਗੱਲਾਂ ਬਾਤਾਂ ਸੁਣਨੀਆਂ, ਲੋਕਾਂ ਦੇ ਵੀ ਸੁਣਨੀਆਂ ਤੇ ਲੋਕਾਂ ਨੂੰ ਜਿਹੜੇ ਸਾਡੇ ਪਾਰਟੀ ਦੇ ਸਰਕਲ ਪ੍ਰਧਾਨ ਨੇ ਜਿਹੜੇ ਹੁਣ ਨਵੇਂ ਬਣੇ ਨੇ, ਜ਼ਿਲ੍ਹੇ ਦੀ ਜਥੇਬੰਦੀ ਜਿਹੜੇ ਮੈਂਬਰ ਪਏ ਨੇ ਜਾਂ ਸਾਡੇ ਹਲਕੇ ਦੇ ਐਸਸੀ ਵਿੰਗ, ਬੀਸੀ ਵਿੰਗ ਦੇ ਜਿਹੜੇ ਇੰਚਾਰਜ ਨੇ, ਸਾਰਿਆਂ ਨੂੰ ਉਹਨਾਂ ਨੇ ਮਾਨ ਸਨਮਾਨ ਸਰੋਪਾ ਦੇ ਕੇ ਸਨਮਾਨ।
ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, GKR TV.